ਤੁਹਾਡੇ ਸਾਹਮਣੇ ਹੀ ਹੈ, ਦੇਖੋ ਕਿੰਨੇ ਲੋੜਵੰਦ ਬਜ਼ੁਰਗ ਮਰੀਜ਼ ਪਹੁੰਚੇ ਹੋਏ ਨੇ। ਕਈਆਂ ਦੇ ਅੰਗ ਕੱਟੇ ਹੋਏ ਹੈ, ਅ, ਕਈਆਂ ਨੂੰ ਕੰਨਾਂ ਤੋਂ ਨਹੀਂ ਸੁਣਦਾ ਤੇ ਬਜ਼ੁਰਗ ਹੈ, ਕਈਆਂ ਤੋਂ ਚੱਲਿਆ ਨਹੀਂ ਜਾ ਰਿਹਾ।
ਹਾਂਜੀ।
ਸੋ ਆਪਾਂ ਆਮ ਸਮਾਜ ਦੇ ਵਿੱਚ ਦੇਖਦੇ ਹੀ ਹੈ ਕਿ ਇਹਨਾਂ ਦੀ ਕੋਈ ਵਿਚਾਰਿਆਂ ਦੀ ਬਾਂਹ ਨਹੀਂ ਫੜਦਾ, ਲੋੜਵੰਦ ਹੈ, ਅ, ਗਰੀਬ ਹੈ, ਘਰਾਂ ਤੋਂ ਜਿਹੜੇ ਅਫੋਰਡ ਨਹੀਂ ਕਰ ਸਕਦੇ, ਜਿਹੜੇ ਕੋਈ ਸਮਾਨ ਲੈ ਨਹੀਂ ਸਕਦੇ।
ਬਾਣੀ ਹਾਂਜੀ,
ਸੋ ਦਿੱਤਾ ਜਾ ਰਿਹਾ ਜੀ ਸਾਰਾ ਸਮਾਨ।
ਪੰਦਰਾਂ ਹਜ਼ਾਰ ਤੱਕ ਤੇ ਸਾਰਾ ਕੁਝ ਫ੍ਰੀ ਦਿੱਤਾ ਜਾ ਰਿਹਾ।
ਜਿੱਦਾਂ ਇਹ ਆਪਣੇ, ਹਾਂਜੀ ਹਾਂ, ਇਹ ਵੀਲ ਚੇਅਰ ਹੋ ਗਈ ਤੇ ਉਹ ਛੜੀ ਪਲੱਸ ਬੈਠਣ ਲਈ ਚੇਅਰ ਵੀ ਬਣਦੀ ਇਹਦੀ।
ਚਾਹੇ ਵੀਲ ਚੇਅਰ ਹੋ ਗਈ। ਠੀਕ ਹੈ,
ਜਿੱਦਾਂ ਕੋਈ ਬਜ਼ੁਰਗ ਨੂੰ ਥੋੜ੍ਹਾ ਘੁੰਮਣ ਵਾਸਤੇ ਦੱਸਿਆ ਜਾਂਦਾ, ਥਕਾਵਟ ਹੋ ਜਾਂਦੀ, ਹਾਂਜੀ, ਉਹਦੇ ਵਾਸਤੇ ਇਹ ਬਹੁਤ ਵਧੀਆ ਹੈ।
ਥਕਾਵਟ ਹੋ ਜਾਂਦੀ ਹੈ। ਓਕੇ,
ਜਿੱਥੇ ਕਿਤੇ ਥੱਕਦੇ ਆ ਬਜ਼ੁਰਗ ਆਪਣਾ ਬੈਠ ਕੇ।
ਬਾਅਦ ਵਿੱਚ ਬੈਠਣ ਦੇ ਵੀ ਕੰਮ ਆਉਂਦੀ ਹੈ।
ਬਿਲਕੁਲ ਜੀ ਬਿਲਕੁਲ, ਇਹਦਾ ਬਹੁਤ ਮਤਲਬ ਫਾਇਦਾ ਹੋਊਗਾ ਬਜ਼ੁਰਗਾਂ ਨੂੰ ਜਿਹੜੇ ਘੁੰਮਣ ਤੋਂ ਅਸਮਰੱਥ ਸੀਗੇ, ਹੁਣ ਥੋੜ੍ਹਾ ਥੋੜ੍ਹਾ ਘੁੰਮਣ।
ਠੀਕ ਹੈ। ਕਿੰਨੇ ਕੁ ਪਿੰਡਾਂ ਦੇ ਵਿੱਚੋਂ ਆ ਰਹੇ ਆਪਣੇ, ਜੇ ਗੱਲ ਕਰੀਏ ਕੋਈ ਇਹ?
जो बुजुर्ग लोगों के लिए हम मेनली यहाँ लगाए हैं, जिनको कि हम कान की मशीन, छड़ी, एल एस बेल्ट, नी ब्रेस, उनको तोड़ने वास्ते व्हीलचेयर और ये सब देने का प्रबंधन किए हैं। इसके लिए हमें एक आधार कार्ड चाहिए और इनकम सर्टिफिकेट चाहिए महीनेदार जिनका पंद्रह हज़ार से कट हो। ये अगर सरपंच या कोई भी वेरीफाई कर दे उनको चल जाता है।
ਹਾਂਜੀ
और जिनको मिल गया है सामान, इनको तीन साल तक और सामान नहीं मिलेगा। और मैं आपके चैनल के माध्यम से सभी से निवेदन करूंगा, जितने भी बुजुर्ग लोग हैं ज़्यादा से ज़्यादा इस प्रोग्राम में जुड़े हैं, जिनको कि फ्री में हम पंद्रह हज़ार तक का सामान फ्री ऑफ कॉस्ट प्रोवाइड कर सकते हैं। ये गवर्नमेंट ऑफ इंडिया का आर बी आई स्कीम है जिसके तहत हम ये प्रोवाइड करते हैं।
ਸਰ, ਇਹ ਕੈਂਪ ਟਰਾਈਸਾਈਕਲ ਹੋ ਗਈ ਜਾਂ ਵੀਲ ਚੇਅਰ ਹੋ ਗਈ, ਸਾਰਾ ਕੁਝ ਫ੍ਰੀ ਦਿੱਤਾ ਜਾ ਰਿਹਾ।
ਜੀ ਹਾਂਜੀ, ਵੀਲ ਚੇਅਰ ਹੈ, ਕੰਨਾਂ ਦੀਆਂ ਮਸ਼ੀਨਾਂ ਹੈ, ਬੈਠਣ ਲਈ ਇੱਕ ਕੰਫਰਟੇਬਲ ਕੁਸ਼ਨ ਹੈ, ਅ, ਹੱਥ 'ਚ ਫੜਨ ਵਾਲੀ ਛੜੀ ਹੈ, ਅ, ਤੁਰਨ ਵਾਲਾ ਵਾਕਰ ਹੈ ਜਿਹਤੋਂ ਕਿਸੇ ਤੋਂ ਚੱਲਿਆ ਨਹੀਂ ਜਾ ਰਿਹਾ।
ਠੀਕ ਹੈ। ਹਾਂਜੀ ਹਾਂਜੀ ਹਾਂਜੀ।
ਐਦਾਂ ਦਾ ਹੋਰ ਬਹੁਤ ਸਾਰਾ, ਜਿਵੇਂ ਸਰਵਾਈਕਲ ਬੈਲਟ ਹੈ, ਬੈਕ ਬੈਲਟ ਹੈ, ਕਾਫੀ ਯਾਰ ਸਾਰਾ ਸਮਾਨ ਹੈ ਜਿਹੜਾ ਉਹ ਅੱਜ ਇੱਥੇ ਮੁਫਤ ਵੰਡਿਆ ਜਾ ਰਿਹਾ।
चेक की दूसरे गांव वाले ने लगवाना हो, आपसे संपर्क कर सकते हैं वो?
जरूर, ये हम कहीं भी पचास से सौ बंदे जहां भी होंगे, हमारा टीम तीन से चार मेंबर की टीम जाके वहां असेसमेंट और डिस्ट्रीब्यूशन साथ ही साथ करेंगे, ताकि बुजुर्ग लोगों को दो बार आना ना पड़े, एक ही बार में उनको सामान भी मिल जाए, उनका पंजीकरण भी हो जाए।
ठीक है। ਕਿਤਨੇ ਅੱਜ ਨਾ ਕਹਿੰਦੇ ਜੀ ਸਾਨੂੰ ਪਤਾ ਲੱਗਿਆ ਮੋਹਾਲੀ ਜ਼ਿਲ੍ਹੇ ਦੇ ਪਿੰਡ ਮੁੱਦੋ ਸੰਗਤੀਆਂ ਦੇ ਵਿੱਚ ਇੱਕ ਕੈਂਪ ਲੱਗਿਆ ਹੋਇਆ ਹੈ। ਕੈਂਪ ਦੇ ਵਿੱਚ ਸਾਹਮਣੇ ਤਸਵੀਰ ਵੀ ਤੁਸੀਂ ਦੇਖ ਸਕਦੇ ਹੋ, ਬਜ਼ੁਰਗ ਵੀਲ ਚੇਅਰ ਦੇ ਉੱਪਰ ਬੈਠੇ ਹੋਏ ਨੇ। ਕਹਿੰਦੇ ਜੀ ਵੀਲ ਚੇਅਰਾਂ ਜਿਹੜੇ ਅੰਗਹੀਣ ਵਿਅਕਤੀ ਨੇ ਉਹਨਾਂ ਨੂੰ ਜਿਹੜਾ ਸਮਾਨ ਹੁੰਦਾ ਹੈ, ਜਿਨ੍ਹਾਂ ਨੂੰ ਸੁਣਦਾ ਨਹੀਂ ਹੈਗਾ, ਚਾਹੇ ਗੋਡੇ ਨਹੀਂ ਕਿਸੇ ਕੋਲ ਹੈਗੇ, ਤਾਂ ਇਦਾਂ ਦੀਆਂ ਜਿਹੜੀਆਂ ਚੀਜ਼ਾਂ ਨੇ, ਜਿਹੜੀਆਂ ਲੋੜਵੰਦ ਚੀਜ਼ਾਂ ਨੇ, ਜੇ ਗੱਲ ਕਰੀਏ ਪਿੰਡ ਦੇ ਵਿੱਚ ਕੈਂਪ ਲੱਗਿਆ ਹੋਇਆ ਸੀਗਾ ਤੇ ਪੂਰੀ ਗੱਲਬਾਤ ਕਰਾਂਗੇ ਵੀ ਕਦੋਂ ਕਿੱਦਾਂ ਮਨ ਦੇ ਵਿੱਚ ਆਇਆ ਵੀ ਜਿਹੜਾ ਅੰਗਹੀਨਾਂ ਲਈ ਜਿਹੜਾ ਇਹ ਕੈਂਪ ਆ ਲਗਾਉਣਾ ਚਾਹੀਦਾ, ਕਿਉਂਕਿ ਇੱਕ ਵਾਰ ਕੈਮਰਾ ਨਿਗਾਹ ਮਰਾ ਕੇ ਦਿਖਾ ਦਿਓ ਵੀ ਸਵੇਰ ਤੋਂ ਜਿਹੜਾ ਦਸ ਵਜੇ ਤੋਂ ਜਿਹੜਾ ਇਹ ਕੈਂਪ ਚੱਲ ਰਿਹਾ। ਕਹਿੰਦੇ ਜੀ ਸੌ ਡੇਢ ਸੌ ਦੇ ਕਰੀਬ ਜਿਹੜੇ ਲੋਕ ਨੇ ਅਲੱਗ-ਅਲੱਗ ਪਿੰਡਾਂ ਤੋਂ ਆਣ ਕੇ ਇੱਥੇ ਜਿਹੜੇ ਮਤਲਬ ਕਿ ਸਮਾਨ ਲੈ ਕੇ ਜਾ ਰਹੇ ਨੇ। ਤੇ ਇੱਕ ਵਾਰ ਪਿੰਡ ਦੇ ਪ੍ਰਬੰਧਕਾਂ ਨਾਲ ਵੀ ਗੱਲਬਾਤ ਕਰਦੇ ਹਾਂ ਵੀ ਕੈਂਪ ਕਿਵੇਂ ਮਨ ਵਿੱਚ ਆਇਆ, ਵੀ ਕਿਵੇਂ ਜਿਹੜੀ ਇਹ ਲੋੜਵੰਦ ਲੋਕਾਂ ਨੂੰ ਜਿਹੜੀ ਇਹ ਚੀਜ਼ਾਂ ਦਿੱਤੀ ਜਾਣੀ ਚਾਹੀਦੀ, ਕਿਉਂਕਿ ਜੇ ਗੱਲ ਕਰੀਏ ਡੱਬੇ ਦੀਆਂ ਡੱਬਾ ਡੱਬੇ ਦੇਖ ਸਕਦੇ ਹੋ ਵੀ ਕਿਸ ਤਰ੍ਹਾਂ ਲੱਗੇ ਹੋਏ ਨੇ ਤੇ ਲੋਕ ਬਜ਼ੁਰਗ ਨਾਲ ਦੀ ਨਾਲ ਜਿਹੜਾ ਸਮਾਨ ਲੈ ਕੇ ਨਾਲ ਦੀ ਨਾਲ ਸਮਾਨ ਦਿੱਤਾ ਜਾ ਰਿਹਾ ਹੈ। ਤੇ ਇਹ ਕੰਪਨੀ ਹੈ ਜਿਹੜੀ ਅ, ਇੱਕ ਲ- ਲਿਮਕੋ ਕੰਪਨੀ ਦੱਸੀ ਜਾ ਰਹੀ ਹੈ ਵੀ ਉਹਨਾਂ ਵੱਲੋਂ ਜਿਹੜਾ ਸਮਾਨ ਦਿੱਤਾ ਜਾ ਰਿਹਾ, ਨਾਲ ਦੀ ਨਾਲ ਫਾਰਮ ਭਰ ਕੇ ਲੋਕ ਕੰਨਾਂ ਵਾਲੀ ਮਸ਼ੀਨਾਂ ਹੋਣ, ਅ, ਗੋਡੇ ਹੋਣ, ਜਿੱਦਾਂ ਕਿ ਡੰਡੀਆਂ ਜੀ ਹੋਣ, ਹੋਰ ਕਈ ਚੀਜ਼ਾਂ ਜਿਹੜੀ ਦਿੱਤੀ ਜਾ ਰਹੀਆਂ। ਪ੍ਰਬੰਧਕ ਹੁਣ ਸਾਡੇ ਨਾਲ ਮੌਜੂਦ ਨੇ। ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਵੇਂ ਮਨ ਵਿੱਚ ਆਇਆ ਵੀ ਅੰਗਹੀਣ ਵਿਅਕਤੀ ਨੇ ਜਿਹੜਾ ਕੈਂਪ ਲਗਾਉਣਾ ਚਾਹੀਦਾ?
ਹਾਂ, ਤੁਹਾਡੇ ਸਾਹਮਣੇ ਹੀ ਹੈ, ਦੇਖੋ ਕਿੰਨੇ ਲੋੜਵੰਦ ਬਜ਼ੁਰਗ ਮਰੀਜ਼ ਪਹੁੰਚੇ ਹੋਏ ਨੇ। ਕਈਆਂ ਦੇ ਅੰਗ ਕੱਟੇ ਹੋਏ ਹੈ, ਕਈਆਂ ਨੂੰ ਕੰਨਾਂ ਤੋਂ ਨਹੀਂ ਸੁਣਦਾ ਤੇ ਬਜ਼ੁਰਗ ਹੈ, ਕਈਆਂ ਤੋਂ ਚੱਲਿਆ ਨਹੀਂ ਜਾ ਰਿਹਾ।
ਹਾਂਜੀ ਹਾਂਜੀ।
ਸੋ ਆਪਾਂ ਆਮ ਸਮਾਜ ਦੇ ਵਿੱਚ ਦੇਖਦੇ ਹੀ ਹੈ ਕਿ ਇਹਨਾਂ ਦੀ ਕੋਈ ਵਿਚਾਰਿਆਂ ਦੀ ਬਾਂਹ ਨਹੀਂ ਫੜਦਾ, ਲੋੜਵੰਦ ਹੈ, ਗਰੀਬ ਹੈ ਘਰਾਂ ਤੋਂ ਜਿਹੜੇ ਅਫੋਰਡ ਨਹੀਂ ਕਰ ਸਕਦੇ, ਜਿਹੜੇ ਕੋਈ ਸਮਾਨ ਲੈ ਨਹੀਂ ਸਕਦੇ।
ਬਾਣੀ ਹਾਂਜੀ।
ਸੋ ਇਹ ਚੀਜ਼ਾਂ ਨੂੰ ਦੇਖ ਕੇ ਮਨ ਦੇ ਵਿੱਚ ਆਇਆ ਕਿ ਭਲਾਈ ਦਾ ਜਿਹੜਾ ਕੰਮ ਹੈ, ਸਕੀਮ ਸਰਕਾਰੀ ਹੈ, ਅਸੀਂ ਤਾਂ ਸਿਰਫ ਉਪਰਾਲਾ ਕੀਤਾ ਹੈ।
ਹੂੰ ਬਾਈ, ਪੈਸੇ ਵੀ ਪੈਸੇ ਵੀ ਕੋਈ ਪੈਸੇ ਲੈਂਦੇ ਨੇ ਕਿ ਇਦਾਂ ਦੇ ਕੋਈ ਚੱਕਰ ਤਾਂ ਨਹੀਂ ਕੋਈ?
ਨਹੀਂ, ਐਦਾਂ ਦਾ ਕੁਝ ਨਹੀਂ ਹੈ, ਜਿੰਨਾ ਵੀ ਸਮਾਨ ਹੈ ਸਾਰਾ ਫ੍ਰੀ ਵੰਡਿਆ ਜਾ ਰਿਹਾ, ਫ੍ਰੀ ਸੇਵਾ ਦੇ ਵਿੱਚ ਵੰਡਿਆ ਜਾ।
ਫ੍ਰੀ ਵੰਡਿਆ ਜਾ ਰਿਹਾ ਸਾਰਾ, ਜਿੱਦਾਂ ਟਰਾਈਸਾਈਕਲ ਹੋ ਗਈ ਜਾਂ ਵੀਲ ਚੇਅਰ ਹੋ ਗਈ, ਸਾਰਾ ਕੁਝ ਫ੍ਰੀ ਦਿੱਤਾ ਜਾ ਰਿਹਾ।
ਜੀ ਹਾਂਜੀ, ਵੀਲ ਚੇਅਰ ਹੈ, ਕੰਨਾਂ ਦੀਆਂ ਮਸ਼ੀਨਾਂ ਹੈ, ਬੈਠਣ ਲਈ ਇੱਕ ਕੰਫਰਟੇਬਲ ਕੁਸ਼ਨ ਹੈ, ਹੱਥ 'ਚ ਫੜਨ ਵਾਲੀ ਛੜੀ ਹੈ, ਤੁਰਨ ਵਾਲਾ ਵਾਕਰ ਹੈ ਜਿਹਤੋਂ ਕਿਸੇ ਤੋਂ ਚੱਲਿਆ ਨਹੀਂ ਜਾ ਰਿਹਾ।
ਠੀਕ ਹੈ। ਹਾਂਜੀ ਹਾਂਜੀ ਹਾਂਜੀ।
ਐਦਾਂ ਦਾ ਹੋਰ ਬਹੁਤ ਸਾਰਾ, ਜਿਵੇਂ ਸਰਵਾਈਕਲ ਬੈਲਟ ਹੈ, ਬੈਕ ਬੈਲਟ ਹੈ, ਕਾਫੀ ਸਾਰਾ ਸਮਾਨ ਹੈ ਜਿਹੜਾ ਉਹ ਅੱਜ ਇੱਥੇ ਮੁਫਤ ਵੰਡਿਆ ਜਾ ਰਿਹਾ।
ਚੈੱਕ ਕੀ ਕੀਤਾ ਜਾਂਦਾ ਜੇ ਗੱਲ ਕਰੀਏ, ਸਵੇਰੇ ਦਸ ਵਜੇ ਦਾ ਕੈਂਪ ਲੱਗਿਆ ਹੋਇਆ, ਲੰਬੀ ਲੰਬੀ ਲਾਈਨਾਂ ਲੱਗੀਆਂ ਹੋਈਆਂ, ਚੈੱਕ ਕੀ ਕੀਤਾ ਜਾਂਦਾ, ਪ੍ਰੂਫ ਕਿਹੜੇ ਚੈੱਕ ਕੀਤੇ ਜਾਂਦੇ ਨੇ?
ਪ੍ਰੂਫ ਤਾਂ ਇੱਕ ਇਹਨਾਂ ਦਾ ਆਧਾਰ ਕਾਰਡ ਲੱਗਦਾ ਹੈ, ਇੱਕ ਇਨਕਮ ਦਾ ਜਿਹੜਾ ਸਰਟੀਫਿਕੇਟ ਹੈ ਸਰਪੰਚ ਵੱਲੋਂ ਹੀ ਬਣਾ ਕੇ ਉਹ ਲਗਾ ਦਿੱਤਾ ਜਾਂਦਾ, ਬਸ ਹੋਰ ਇਹ ਤੋਂ ਵੱਧ ਕੋਈ ਫਾਰਮੈਲਿਟੀ ਨਹੀਂ ਹੈ।
ਹਾਂਜੀ। ਇਹ ਕੰਪਨੀ ਦੇ ਪ੍ਰਬੰਧਕ ਵੀ ਇੱਥੇ ਪਹੁੰਚੇ ਹੋਏ ਨੇ?
ਹਾਂਜੀ ਹਾਂਜੀ, ਸਾਰਾ ਸਟਾਫ ਪਹੁੰਚਿਆ ਹੋਇਆ ਹੈ, ਉਹ ਆਪ ਆਪਣੀ ਦੇਖ ਰੇਖ ਦੇ ਵਿੱਚ ਸਾਰਾ ਸਮਾਨ ਜੋ ਹੈਗਾ ਮਰੀਜ਼ਾਂ ਨੂੰ, ਲੋੜਵੰਦਾਂ ਨੂੰ, ਬਜ਼ੁਰਗਾਂ ਨੂੰ ਆਪਣੀ ਦੇਖ ਰੇਖ ਦੇ ਵਿੱਚ ਦੇ ਰਹੇ ਨੇ।
ਹਾਂਜੀ। ਪੂਰਾ ਆਨਲਾਈਨ ਡਾਟਾ ਚੈੱਕ ਕੀਤਾ ਜਾਂਦਾ ਵੀ ਪਹਿਲਾਂ ਨੇ ਕੋਈ ਚੀਜ਼ ਲਈ ਹੈ ਜਾਂ ਅੱਗੇ ਨਹੀਂ ਲਿੱਤੀ, ਇਦਾਂ ਦਾ ਚੈੱਕ ਕੀਤਾ ਜਾਂਦਾ ਕੁਝ?
ਹਾਂਜੀ ਹਾਂਜੀ, ਇਹ ਸਾਰਾ ਆਨਲਾਈਨ ਚੜ੍ਹਿਆ ਹੋਇਆ। ਅਗਰ ਕਿਸੇ ਨੇ ਪਹਿਲਾਂ ਸਮਾਨ, ਜਿਵੇਂ ਇਹ ਘੱਟੋ ਘੱਟ ਅਗਰ ਕਿਸੇ ਨੂੰ ਟਰਾਈ ਸਾਈਕਲ ਲੈਣੀ ਹੈ ਤਾਂ ਉਹ ਪ੍ਰੋਸੈਸ ਹੈ ਕਿ ਉਹਨੂੰ ਪਹਿਲਾਂ ਜਿਹੜੀ ਟਰਾਈ ਸਾਈਕਲ ਮਿਲੀ ਵੀ ਉਹ ਤੋਂ ਪੰਜ ਸਾਲ ਬਾਅਦ ਦੁਬਾਰਾ ਮਿਲੀ ਮਿਲ ਸਕਦੀ ਹੈ।
ਪੰਜ ਸਾਲ ਦਾ ਫਰਕ ਹੋਣਾ ਚਾਹੀਦਾ।
ਜੀ ਜੀ।
ਹਾਂ, ਸਰਪੰਚ ਸਾਹਿਬ ਸਾਡੇ ਨਾਲ ਮੌਜੂਦ ਨੇ। ਸਰਪੰਚ ਸਾਹਿਬ, ਕਿਵੇਂ ਦੇਖਦੇ ਹੋ, ਕਿਵੇਂ ਦਾ ਉਪਰਾਲਾ ਪਿੰਡ ਦੇ ਵਿੱਚ?
ਸਾ- ਸਾਡੇ ਸਾਰੇ ਵੀਰਾਂ ਭਰਾਵਾਂ ਵੱਲੋਂ ਰਲ ਕੇ ਜੋ ਇਹ ਕੈਂਪ ਲਗਾਇਆ ਹੈ, ਜਿਸ ਦਾ ਆਪਣੇ ਗਰੀਬ ਤੇ ਘੱਟ
ਸਰ ਨੂੰ ਆਹ ਆ ਕਿਆ ਇਹਨਾਂ ਦਾ ਦੇ ਰਹੇ।
ਕਿੰਨੀ ਉਮਰ ਵਰਗ ਕਿੰਨੀ ਹੈ ਜੇ ਗੱਲ ਕਰੀਏ ਸਮਾਨ ਲੈਣਾ?
ਇਨਕਮ ਸੋਰਸ, ਇਹ ਆਪਣਾ ਉਮਰ ਸੱਠ ਸਾਲ ਤੋਂ ਨੀਚੇ ਜੋ ਵੀ ਉਮਰ, ਮਤਲਬ ਉਹਨਾਂ ਨੂੰ ਸਮਾਨ ਸੱਠ ਸਾਲ ਤੋਂ ਉੱਪਰ ਦੇ ਨੂੰ ਸਮਾਨ ਦਿੱਤਾ ਜਾ ਰਿਹਾ।
ਹਾਂਜੀ। ਅਸੀਂ ਦੇਖਿਆ ਸੀ ਕਿ ਤੁਸੀਂ ਫਾਰਮ ਵੀ ਭਰ ਰਹੇ ਸੀਗੇ, ਫਾਰਮ ਦੇ ਵਿੱਚ ਕੀ ਲਿਖਿਆ ਜਾਂਦਾ ਸੀਗਾ?
ਫਾਰਮ 'ਚ ਇੱਕ ਬੰਦੇ ਦਾ ਨਾਮ, ਆਧਾਰ ਕਾਰਡ ਤੇ ਜੋ ਬੰਦੇ ਨੂੰ ਲੋੜ ਹੈ ਉਹ ਡਾਕਟਰ ਸਾਹਿਬ ਪੁੱਛ ਕੇ ਜੋ ਵੀ ਉਹਨਾਂ ਨੂੰ ਲੋੜੀਂਦੀ ਚੀਜ਼ ਹੈ, ਉਹਨਾਂ ਰਿਕੁਆਇਰਮੈਂਟ ਉਹ ਦਿੰਦੇ ਆ ਜੀ। ਜਿਹੜੀ ਕੰਨਾਂ ਵਾਲੀ ਮਸ਼ੀਨ ਹੈ, ਉਹਦੇ ਲਈ ਮਰੀਜ਼ ਇੱਥੇ ਹਾਜ਼ਰ ਚਾਹੀਦਾ ਕਿ ਉਹਦੀ ਇੱਕ ਫ੍ਰੀਕੁਐਂਸੀ ਸੈੱਟ ਕੀਤੀ ਜਾਂਦੀ ਹੈ।
ਦਿੱਤੇ ਜਾਂਦੇ ਆ। ਹਾਂਜੀ, ਠੀਕ ਹੈ ਜੀ।
ਇਹ ਸਾਰਾ ਉਪਰਾਲਾ ਲਿਮਕੋ ਕੰਪਨੀ ਚਨਾਲੋ ਵੱਲੋਂ ਕੀਤਾ ਗਿਆ ਜੀ, ਨਿःਸ਼ੁਲਕ ਕੀਤਾ ਗਿਆ ਹੈ।
ਚਨਾਲੋ ਵੱਲੋਂ।
ਬਹੁਤ ਵਧੀਆ ਉਪਰਾਲਾ। ਅਸੀਂ ਆਉਣ ਵਾਲੇ ਦਿਨਾਂ 'ਚ ਹੋਰ ਵੀ ਕੈਂਪਾਂ ਬਾਰੇ ਸਲਾਹ ਕਰਕੇ ਕਈ ਕੈਂਪ ਪਿੰਡਾਂ 'ਚ ਚਲਾਵਾਂਗੇ।
ਇੱਕ ਸਵਾਲ ਹੈ, ਜਿਕਣਾ ਇਹ ਫ੍ਰੀ ਕੈਂਪ ਲੱਗਿਆ ਹੋਇਆ ਤੇ ਹੋਰ ਵੀ ਪਿੰਡਾਂ ਦੇ ਵਿੱਚ ਕੈਂਪ ਲਾਉਂਦੇ ਨੇ, ਜੇ ਕਿਸੇ ਨੇ ਪੰਚਾਇਤਾਂ ਨੇ ਲਗਾਉਣਾ ਹੋ, ਜਿਹੜੇ ਵੀਡੀਓ ਦੇਖ ਰਹੇ ਨੇ?
ਇਹ ਤਾਂ ਦੇਖੋ ਉਪਰਾਲਾ ਕਰਨ ਤੇ ਡਿਪੈਂਡ ਕਰਦਾ ਏ ਵੀ ਕਿਹਦੇ ਮਨ ਦੇ ਵਿੱਚ ਆਉਂਦਾ ਹੈ। ਜੇ ਕਿਸੇ ਨੇ ਸਮਾਜ ਦਾ ਭਲਾਈ ਦਾ ਕੰਮ ਜਾਂ ਲੋਕ ਸੇਵਾ ਕਰਨੀ ਹੋਵੇ, ਇਹ ਮਨ ਦੇ ਵਿੱਚ ਆਉਣ ਦੀ ਗੱਲ ਹੈ।
ਹੂੰ ਹੂੰ
ਹੁਣ ਅਸੀਂ ਜਿਵੇਂ ਅਸੀਂ ਉਪਰਾਲਾ ਕੀਤਾ ਹੈ ਤਾਂ ਸਾਡਾ ਇਹ ਹੈ ਵੀ ਅਸੀਂ ਹੋਰ ਪਿੰਡਾਂ ਦੇ ਵਿੱਚ ਵੀ ਜਾ ਕੇ ਇਹ ਕੈਂਪ ਆਪ ਲਗਾਈਏ ਜੀ।
ਹਾਂਜੀ ਹੂੰ ਇਹਨਾਂ ਨਾਲ ਗੱਲ ਵੀ ਗੱਲ ਕਰ ਗੱਲ ਕਰ ਸਕਦੇ ਜਿਹੜੇ ਕੰਪਨੀ ਦੇ ਪ੍ਰਬੰਧਕ ਆਏ ਹੋਏ ਨੇ?
ਬਿਲਕੁਲ ਜੀ, ਬਿਲਕੁਲ ਗੱਲ ਕਰ ਸਕਦੇ ਆ ਜੀ। ਉਹ ਥੋੜ੍ਹਾ ਜਿਹਾ ਨਾ
ਇੱਕ ਮਿੰਟ। ਹਾਂਜੀ ਸਰ, क्या नाम है आपका?
मैं अशोक साहू हूँ, एलिमको में पी एंड ओ ऑफिसर हूँ। आज जो कैंप लगाया जा रहा है, हमारे संजीव भाई ने पूरा जोर लगा के यहाँ अपने एन जी ओ के साथ यहाँ लग रहे हैं। यहाँ सीनियर सिटीजन जो बुजुर्ग लोगों के लिए हम मेनली यहाँ लगाए हैं, जिनको कि हम कान की मशीन, छड़ी, एल एस बेल्ट, नी ब्रेस, उनको तोड़ने वास्ते व्हीलचेयर और ये सब देने का प्रबंधन किए हैं। इसके लिए हमें एक आधार कार्ड चाहिए और इनकम सर्टिफिकेट चाहिए महीनेदार जिनका पंद्रह हज़ार से कट हो। ये अगर सरपंच या कोई भी वेरीफाई कर दे उनको चल जाता है।
हाँ जी
और जिनको मिल गया है सामान, इनको तीन साल तक और सामान नहीं मिलेगा। और मैं आपके चैनल के माध्यम से सभी से निवेदन करूंगा, जितने भी बुजुर्ग लोग हैं ज़्यादा से ज़्यादा इस प्रोग्राम में जुड़े हैं, जिनको कि फ्री में हम पंद्रह हज़ार तक का सामान फ्री ऑफ कॉस्ट प्रोवाइड कर सकते हैं। ये गवर्नमेंट ऑफ इंडिया का आर बी आई स्कीम है जिसके तहत हम ये प्रोवाइड करते हैं।
सर, ये कैंप किसी गांव ने दूसरे गांव वाले ने लगवाना हो, आपसे संपर्क कर सकते हैं वो?
जरूर, ये हम कहीं भी पचास से सौ बंदे जहां भी होंगे, हमारा टीम तीन से चार मेंबर की टीम जाके वहां असेसमेंट और डिस्ट्रीब्यूशन साथ ही साथ करेंगे, ताकि बुजुर्ग लोगों को दो बार आना ना पड़े, एक ही बार में उनको सामान भी मिल जाए, उनका पंजीकरण भी हो जाए।
ठीक है। तो कितने हो गए हैं, जब बात करिए कितने हो गए?
आज लगभग अभी पैंतीस तक हो गए हैं, हमारा टारगेट साठ से सत्तर है और आज लगभग हम पाँच लाख का सामान लेके आए हैं और हमें उम्मीद है कि ये सारा बढ़ जाएगा।
ठीक है, ठीक, बिल्कुल फ्री में दिया जा रहा है।
फ्री ऑफ कॉस्ट है सभी के लिए, कोई भी नहीं है। इन्होंने चाय पानी का भी प्रबंध किए हैं, सारा निःशुल्क है, फ्री है।
ਠੀਕ ਹੈ ਸਰ, ਧੰਨਵਾਦ।
Thank you sir.
ਸੋ ਇੱਕ ਵਾਰ ਤੁਹਾਨੂੰ ਦਿਖਾਉਨੇ ਆ ਬਾਈ, ਹੁਣ ਸਰਪੰਚ ਸਾਹਿਬ ਇੱਕ ਦਿਖਾ ਚੱਲ ਕੇ ਦਿਖਾ ਦਿਓ ਨਾਲ ਨਾਲ ਵੀ ਕਿਸ ਤਰ੍ਹਾਂ ਜਿਹੜੀ ਇਹ ਮਤਲਬ ਕਿ ਜੇ ਗੱਲ ਕਰੀਏ ਜਿਹੜੇ ਰਿਕੁਆਇਰਮੈਂਟ ਹੈ, ਜਿਹੜਾ ਦੇ ਕੋਈ ਫਾਰਮ ਦਾ, ਆਧਾਰ ਕਾਰਡ ਦਾ, ਕਿਸ ਤਰ੍ਹਾਂ ਕੀਤਾ ਜਾਂਦਾ।
ਇਹ ਤੋਂ ਪਹਿਲਾਂ ਫਾਰਮ ਭਰਿਆ ਜਾਂਦਾ ਸੀ। ਮੈਂ ਆਪਾਂ ਨੇ ਫਾਰਮ ਭਰਨ ਤੋਂ ਬਾਅਦ ਇੱਧਰ ਵੈਰੀਫਾਈ ਕਰਨ ਤੋਂ ਬਾਅਦ ਵੈਰੀਫਾਈ ਕਰਨ ਤੋਂ ਬਾਅਦ ਇਸ ਤੋਂ ਬਾਅਦ ਜਿਹੜੇ ਕੰਨਾਂ ਵਾਲੀ ਹੀਅਰਿੰਗ ਮਸ਼ੀਨ ਹੈ ਜੀ, ਉਹਦੀ ਇੱਧਰ ਫ੍ਰੀਕੁਐਂਸੀ ਸੈੱਟ ਹੁੰਦੀ ਹੈ।
ਹਾਂਜੀ ਹਾਂਜੀ
ਨਾਲ ਦੀ ਨਾਲ ਉਹ ਜਿਹੜਾ ਜੋ ਵੀ ਲੋੜੀਂਦੀ ਇਹਨਾਂ ਨੂੰ ਪ੍ਰਿੰਟ ਆਊਟ ਕੱਢ ਵਗੈਰਾ ਆਨਲਾਈਨ ਪ੍ਰਿੰਟ ਆਊਟ ਕੱਢ ਕੇ ਦਿੱਤਾ ਜਾਂਦਾ।
ਹਾਂ ਠੀਕ ਹੈ।
ਜਿਹੜੀ ਜਿਹੜੀ ਚੀਜ਼ ਦੀ ਲੋੜ ਹੈ ਲਿਸਟ ਨਾਲ ਮੈਚ ਕਰਕੇ ਇੱਧਰੋਂ ਆਪਾਂ ਸਮਾਨ ਵਾਲੀ ਸਾਈਡ ਆ ਕੇ ਪਾਸੇ ਆ ਕੇ ਸਾਰਾ ਸਮਾਨ ਦਿੱਤਾ ਜਾਂਦਾ।
ਹੂੰ ਇੱਥੋਂ ਸਮਾਨ ਦਿੱਤਾ ਜਾਂਦਾ, ਜਿੱਦਾਂ ਹੁਣ ਇਹ ਬਜ਼ੁਰਗ ਹੋਣਾ ਨੂੰ ਸਮਾਨ ਦਿੱਤਾ ਜਾ ਰਿਹਾ, ਇਹ ਨਾਲ ਦੀ ਨਾਲ ਦਿੱਤਾ ਜਾਂਦਾ।
ਆ ਸਾਰਾ ਸਮਾਨ ਫਿਰ ਆਪਾਂ ਡਿਸਟਰੀਬਿਊਟ ਕਰ, ਹਾਂਜੀ ਹਾਂਜੀ, ਸਾਰਾ ਨਾਲ ਨਾਲ, ਹਾਂਜੀ।
ਠੀਕ ਹੈ।
ਜਿਹਨੂੰ ਜਿਹਨੂੰ ਜਿਹੜੀ ਚੀਜ਼ ਦੀ ਲੋੜ ਆ, ਮਤਲਬ ਡਾਕਟਰ ਸਾਹਿਬ ਰੈਕਮੈਂਡ ਕਰਦੇ ਆ ਉਹ ਨਾਲ।
ਹਾਂ, ਛੇ ਸੱਤ ਤਰ੍ਹਾਂ ਦੀ ਚੀਜ਼ਾਂ ਜਿਹੜੀਆਂ ਮਤਲਬ ਕਿ ਲਿਸਟ ਦੇ ਵਿੱਚ ਨੇ,
ਬਿਲ ਬਿਲਕੁਲ ਜੋ ਤੁਹਾਨੂੰ ਦੱਸਿਆ ਜੀ ਲਿਮਕੋ ਵਾਲੇ ਆਪਣੇ ਵਰਕਰਾਂ ਨੇ ਕਿ ਪੰਦਰਾਂ ਹਜ਼ਾਰ ਤੱਕ ਨਿਸ਼ੁਲਕ ਦਿੱਤਾ ਜਾ ਰਿਹਾ ਜੀ ਸਾਰਾ ਸਮਾਨ।
ਪੰਦਰਾਂ ਹਜ਼ਾਰ ਤੱਕ, ਤੇ ਸਾਰਾ ਕੁਝ ਫ੍ਰੀ ਦਿੱਤਾ ਜਾ ਰਿਹਾ, ਚਾਹੇ ਵੀਲ ਚੇਅਰ ਹੋ ਗਈ।
ਜਿੱਦਾਂ ਇਹ ਆਪਣੇ, ਹਾਂਜੀ ਹਾਂ, ਇਹ ਵੀਲ ਚੇਅਰ ਹੋ ਗਈ ਅਤੇ ਉਹ ਛੜੀ ਪਲੱਸ ਬੈਠਣ ਲਈ ਚੇਅਰ ਵੀ ਬਣਦੀ ਇਹਦੀ।
ਹੂੰ ਠੀਕ ਹੈ।
ਜਿੱਦਾਂ ਕੋਈ ਬਜ਼ੁਰਗ ਨੂੰ ਥੋੜ੍ਹਾ ਘੁੰਮਣ ਵਾਸਤੇ ਦੱਸਿਆ ਜਾਂਦਾ, ਥਕਾਵਟ ਹੋ ਜਾਂਦੀ, ਹਾਂਜੀ, ਉਹਦੇ ਵਾਸਤੇ ਇਹ ਬਹੁਤ ਵਧੀਆ ਹੈ।
ਥਕਾਵਟ ਹੋ ਜਾਂਦੀ ਹੈ। ਓਕੇ।
ਜਿੱਥੇ ਕਿਤੇ ਥੱਕਦੇ ਆ ਬਜ਼ੁਰਗ ਆਪਣਾ ਬੈਠ ਕੇ।
ਬਾਅਦ ਵਿੱਚ ਬੈਠਣ ਦੇ ਵੀ ਕੰਮ ਆਉਂਦੀ ਹੈ।
ਬਿਲਕੁਲ ਜੀ, ਬਿਲਕੁਲ।
ਠੀਕ ਹੈ।
ਇਹਦਾ ਬਹੁਤ ਮਤਲਬ ਫਾਇਦਾ ਹੋਊਗਾ ਬਜ਼ੁਰਗਾਂ ਨੂੰ ਜਿਹੜੇ ਘੁੰਮਣ ਤੋਂ ਅਸਮਰੱਥ ਸੀਗੇ, ਹੁਣ ਥੋੜ੍ਹਾ ਥੋੜ੍ਹਾ ਘੁੰਮਣ।
ਕਿੰਨੇ ਕੁ ਪਿੰਡਾਂ ਦੇ ਵਿੱਚੋਂ ਆ ਰਹੇ ਆਪਣੇ, ਜੇ ਗੱਲ ਕਰੀਏ ਕੋਈ ਜਿੱਦਾਂ ਫਾਰਮ ਭਰ ਰਹੇ ਸੀ ਤੁਸੀਂ?
ਇਹ ਪਹਿਲਾਂ, ਹਾਂਜੀ, ਇਹ ਨੇੜੇ ਤੇੜੇ ਤੋਂ ਪੰਜ ਤੋਂ ਦਸ ਪਿੰਡਾਂ ਦੇ ਵਿੱਚ ਵਿੱਚ ਜਿਹੜੀ ਰੇਡੀਏਸ਼ਨ ਉਹਦੇ ਚੋਂ ਮਰੀਜ਼ ਆਏ ਆ।
ਆ ਰਹੇ ਕਵਰ ਹੋ ਠੀਕ ਹੈ।
ਹਾਂਜੀ, ਬਿਲਕੁਲ, ਹਾਂਜੀ।
ਸੋ ਦੇਖ ਸਕਦੇ ਹੋ ਇਹ ਤਸਵੀਰਾਂ ਨੇ ਪਿੰਡ ਮੁੱਦੋ ਸੰਗਤੀ ਦੇ ਵਿੱਚ ਅੰਗਹੀਣ ਵਿਅਕਤੀਆਂ ਲਈ ਇੱਕ ਨਿਸ਼ੁਲਕ ਜੇ ਗੱਲ ਕਰੀਏ ਮੁਫਤ ਸਮਾਨ ਵੰਡ ਜਿਹੜਾ ਫ੍ਰੀ ਦੇ ਵਿੱਚ ਇਹ ਕੈਂਪ ਲੱਗਿਆ ਹੋਇਆ। ਤੇ ਸਭ ਤੋਂ ਪਹਿਲਾਂ ਦੇਖ ਸਕਦੇ ਹੋ ਇੱਥੇ ਫਾਰਮ ਭਰੇ ਜਾਂਦੇ ਨੇ, ਆਧਾਰ ਕਾਰਡ ਵੈਰੀਫਾਈ ਕੀਤਾ ਜਾਂਦਾ ਤੇ ਇੱਕ ਫਾਰਮ ਨਿਕਲਦਾ। ਫਾਰਮ ਲੈਣ ਤੋਂ ਬਾਅਦ ਦੇਖ ਸਕਦੇ ਹੋ ਵੀ ਲੰਬੀ ਲੰਬੀ ਲਾਈਨਾਂ ਲੱਗੀਆਂ ਹੋਈਆਂ ਨੇ। ਤੇ ਉਸ ਤੋਂ ਬਾਅਦ ਸਵੇਰ ਤੋਂ ਹੀ ਸਵੇਰੇ ਦਸ ਵਜੇ ਦਾ ਜਿਹੜਾ ਇਹ ਕੈਂਪ ਆ ਨਿਰੰਤਰ ਜਾਰੀ ਹੈ ਤੇ ਸ਼ਾਮ ਨੂੰ ਤਿੰਨ ਚਾਰ ਵਜੇ ਤੱਕ ਚੱਲੂਗਾ। ਤੇ ਸਰ ਨੇ ਕਿਹਾ, ਜਿਹੜੇ ਇੱਥੋਂ ਦੇ ਮੇਨ ਸਰ ਸੀਗੇ, ਜਿਹੜੀ ਪੂਰੀ ਟੀਮ ਆਈ ਹੋਈ ਹੈ ਅਲਿਮਕੋ ਤੋਂ, ਚਨਾਲੋ ਤੋਂ, ਉਹ ਕਹਿੰਦੇ ਜੀ ਕਿਸੇ ਹੋਰ ਪਿੰਡਾਂ ਦੇ ਵਿੱਚ ਕਿਸੇ ਨੇ ਜੇ ਕੈਂਪ ਲਗਾਉਣਾ ਹੋਵੇ ਸਾਡੇ ਨਾਲ ਸੰਪਰਕ ਵੀ ਕਰ ਸਕਦੇ ਹੋ। ਸੋ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਕੇ ਜੇ ਕਿਸੇ ਨੇ ਆਪਣੇ ਪਿੰਡ ਦੇ ਵਿੱਚ ਕੈਂਪ ਲਗਵਾਉਣਾ ਹੋਵੇ ਤਾਂ ਇਹਨਾਂ ਕੰਪਨੀ ਵਾਲਿਆਂ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਧੰਨਵਾਦ ਜੀ।